ਬਸ ਇਹ ਕਰਨਾ ਹੋਇਆ। ਉਹ ਬੰਦੇ ਜਿਹੜੇ ਸੀ ਨਾ, ਮੇਰੇ ਕੋਲ ਆਏ ਸਕੂਲੇ ਵੈਰੀਫਿਕੇਸ਼ਨ ਕਰਨ ਲਈ, ਜਿੱਦਾਂ ਤੁਹਾਡੇ ਚੋਰੀ ਹੋਈ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ, ਇਹ ਫਾਦਰ ਸਕੂਲ ਤੋਂ ਬੋਲਦੀ ਪਈ ਹਾਂ।
ਮਤਲਬ ਤੁਸੀਂ ਫੋਟੋ ਕਾਪੀ ਕਰਾ ਦਿਓ ਤੇ ਅਸੀਂ।
ਲੈ ਲਈ, ਰਿਸੀਵਿੰਗ ਲੈ ਕੇ ਆਏ ਉਹ ਆਪਣੇ ਰਿਕਾਰਡ।
ਜੀ ਮੈਡਮ, ਕੀ ਘਟਨਾ ਘਟੀ ਜਿਹੜੀ ਕੱਲ੍ਹ ਦੀ ਚੋਰੀ ਦੀ?
ਸਰ, ਅਸੀਂ ਅਹ, ਆਪਣਾ ਟਾਈਮ ਦੇ ਉੱਪਰ ਦੋ ਵਜੇ ਪੂਰੇ ਲੌਕ ਵਗੈਰਾ ਲਗਾ ਕੇ ਚਲੇ ਗਏ ਸੀ ਤੇ ਸਾਡੇ ਜਾਣ ਤੋਂ ਕੋਈ ਪੌਣੇ ਕੁ ਤਿੰਨ ਦੇ ਆਸ-ਪਾਸ ਦੋ ਅਹ, ਇੱਕ ਮੋਨਾ ਹੈ ਹੈਗੇ ਤੇ ਇੱਕ ਸਰਦਾਰ ਜੀ ਲੱਗਦੇ ਆ, ਉਹਨੇ ਫੇਸ ਕਵਰ ਕੀਤੇ ਹੋਏ ਸੀਗੇ ਤੇ ਸਾਡੇ ਬਰਾਂਡੇ ਵਿੱਚ ਨਜ਼ਰ ਆਏ ਸਾਨੂੰ ਸੀਸੀਟੀਵੀ ਨੈਕਸਟ ਡੇ ਆਉਣ ਤੇ। ਨੈਕਸਟ ਡੇ ਜਦੋਂ ਆਏ ਤੇ ਸਾਡਾ ਮੇਨ ਜਿਹੜਾ ਰੂਮ ਹੈਗਾ, ਉਹਦਾ ਤਾਲਾ ਨਹੀਂ ਸੀ ਹੈਗਾ, ਜਸਟ ਕੁੰਡੀ ਲੱਗੀ ਹੋਈ ਸੀਗੀ। ਜਦੋਂ ਦੇਖਿਆ ਤੇ ਬਾਕੀ ਰੂਮ ਜਿਹੜੇ ਸੀਗੇ, ਸੀਸੀਟੀਵੀ ਵੀ ਔਨ ਕਰਕੇ ਦੇਖਿਆ ਤੇ ਫਿਰ ਪਤਾ ਲੱਗਾ ਵੀ ਦੋ ਜਣੇ ਜਾਏਗੇ, ਪੌਣੇ ਕੁ ਤਿੰਨ ਵਜੇ ਐਂਟਰ ਹੁੰਦੇ ਆ। ਫਿਰ ਉਹ ਹੌਲੀ ਹੌਲੀ ਸਾਰੇ ਰੂਮਸ ਖੋਲ੍ਹਦੇ ਆ ਤੇ ਕਮਰਿਆਂ ਵਿੱਚ ਘੁੰਮਦੇ ਪਏ ਆ। ਤੇ ਵੈਸੇ ਨੁਕਸਾਨ ਤੇ ਸਾਡਾ ਕੋਈ ਐਡਾ ਸਾਨੂੰ ਨਜ਼ਰ ਆ ਨਹੀਂ ਰਿਹਾ, ਬਾਕੀ ਸਭ ਸਮਾਨ ਸਾਡਾ ਸਹੀ ਸਲਾਮਤ ਹੀ ਹੈ। ਪਰ ਇਹ ਹੈ ਵੀ ਬੱਚਿਆਂ 'ਚ ਹੁਣ ਖੌਫ ਬਣਿਆ ਹੋਇਆ, ਸਾਡੇ 'ਚ ਵੀ ਬਣਿਆ ਹੋਇਆ ਵੀ ਨੈਕਸਟ ਟਾਈਮ ਆਉਣ ਤੇ ਪਤਾ ਨਹੀਂ ਕੀ ਨੁਕਸਾਨ ਕਰਨਗੇ ਸਾਡਾ। ਤੇ ਸਾਡੇ ਲੌਕਸ ਖਰਾਬ ਕਰ ਗਏ ਆ ਸਾਡੇ।
ਕਿੰਨ ਕਿੰਨੇ ਵਿਅਕਤੀ ਸੀਗੇ ਜੀ?
ਪੌਣੇ ਕੁ ਤਿੰਨ ਵਜੇ ਦੇ ਆਸ-ਪਾਸ ਆਏ।
ਨਹੀਂ, ਵਿਅਕਤੀ ਕਿੰਨੇ ਕਿੰਨੇ ਬੰਦੇ?
ਦੋ ਜਾਣੇ ਸੀ ਸਰ, ਦੋ ਜਾਣੇ ਸੀ
ਦੋ ਜਣੇ। ਕਾਹਦੇ ਤੇ ਆਏ, ਬਾਈਕ ਤੇ ਸੀਗੇ?
ਸਰ। ਇਹ ਨਹੀਂ ਪਤਾ ਸਾਨੂੰ ਪੈਦਲ ਆਏ ਜਾਂ ਕਿੱਦਾਂ ਆਏ। ਸਾਨੂੰ ਸਿਰਫ ਅੰਦਰ ਆਪਣੀ ਹੱਦ ਦੇ ਅੰਦਰ ਜਿੱਥੇ ਕੈਮਰਾ ਨਜ਼ਰ ਆਉਂਦੀ ਫੁਟੇਜ, ਉੱਥੋਂ ਨਜ਼ਰ ਆਉਂਦਾ ਹੈ ਬਰਾਂਡੇ 'ਚ।
ਇਹਨੇ ਕੋਈ ਸੀਸੀ ਫੁਟੇਜ ਵੀ ਹੈ ਆਪਣੇ ਕੋਲ ਇਹਨਾਂ ਦੀ?
ਹਾਂਜੀ ਹਾਂਜੀ, ਬਿਲਕੁਲ ਹੈ ਸਰ।
ਤੇ ਨੁਕਸਾਨ ਕਿੰਨਾ ਕੁ ਹੋਇਆ ਆਪਣਾ ਸਕੂਲ ਦਾ?
ਨੁਕਸਾਨ ਸਰ ਉਹੀ ਲੌਕਸ ਵਗੈਰਾ ਤੋੜ ਗਏ, ਇੱਕ ਇੰਟਰਲੌਕ ਖਰਾਬ ਕਰ ਗਏ, ਇੱਕ ਮੇਨ ਲੌਕ ਤੋੜ ਗਏ ਸਾਡਾ। ਬਾਕੀ ਤੇ ਸਮਾਨ ਸਾਡਾ ਠੀਕ ਠਾਕ ਹੀ ਹੈ। ਉਹ ਕੀ ਕਿਹੜੇ ਮਕਸਦ ਨਾਲ ਆਏ, ਇਹ ਸਾਨੂੰ ਸਮਝ ਨਹੀਂ ਆਈ। ਜਾਣ ਲੱਗੇ ਫਿਰ ਉਹ ਸਾਰੇ ਦਰਵਾਜ਼ੇ ਲੌਕ ਕਰਕੇ ਗਏ ਪ੍ਰੋਪਰ। ਜਿੱਥੇ ਅਸੀਂ ਚਾਬੀਆਂ ਟੰਗਦੇ ਆ, ਉੱਥੇ ਚਾਬੀਆਂ ਟੰਗ ਕੇ ਗਏ ਆ। ਮਤਲਬ ਇਹ ਤੇ ਸਿਰਫ ਉਹ ਜਿਹੜਾ ਲੌਕ ਤੋੜ ਦਿੱਤਾ, ਉਹਨੂੰ ਕੁੰਡੀ ਲਗਾ ਕੇ ਗਏ।
ਹਾਂਜੀ, ਕੀ ਮੰਗ ਕਰਨੀ ਚਾਹੁੰਦੇ ਆ ਸਰਕਾਰ ਪਾਸੋਂ?
ਸਰ, ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਤਰ੍ਹਾਂ ਦੇ ਜਿਹੜੇ ਸ਼ਰਾਰਤੀ ਅਨਸਰ ਹੈ, ਸ਼ਰਾਰਤ ਕਰਨ ਲਈ ਆਏ, ਚੋਰੀ ਕਰਨ ਲਈ ਆਏ, ਇਹਨੂੰ ਫੜਿਆ ਜਾਏ, ਇਹਨੂੰ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਸਕੂਲਾਂ ਵਿੱਚ ਨਾ ਹੋਵੇ।
ਠੀਕ ਹੈ।